ਬਾਰਿਸ਼ਾਂ ਦੇ ਪਾਣੀ ਤੋਂ ਲਗਾਤਾਰ ਇਹਨਾਂ ਨੂੰ ਪਾਣੀ ਮਿਲਿਆ ਬੂਟਿਆਂ ਨੂੰ। ਤੇ ਹੁਣ ਮੈਂ ਤਕਰੀਬਨ ਹਜੇ 3-4 ਦਿਨਾਂ ਤੋਂ ਇਹਨਾਂ ਦੇ ਵਿੱਚ ਪਾਣੀ ਨਹੀਂ ਪਾਇਆ, ਹੁਣ ਤਕਰੀਬਨ ਸੁੱਕੇ ਪਏ ਨੇ, ਮੁਰਝਾਏ ਪਏ ਨੇ ਤੇ ਹੁਣ ਪਾਣੀ ਦੀ ਘਾਟ ਹੋ ਰਹੀ ਹੈ ਇਹਨਾਂ ਨੂੰ। ਤੇ ਹੁਣ ਅੱਜ ਸੋਚਿਆ ਵੀ ਚਲੋ ਛੁੱਟੀ ਆ ਤੇ ਥੋੜ੍ਹਾ ਜਿਹਾ ਬੂਟਿਆਂ ਨਾਲ ਟਾਈਮ ਸਪੈਂਡ ਕੀਤਾ ਜਾਵੇ, ਹੈ ਨਾ, ਇਹਨਾਂ ਦੀ ਕੇਅਰ ਕੀਤੀ ਜਾਵੇ, ਕਿਉਂਕਿ ਜਿਹੜੀਆਂ ਬਾਰਿਸ਼ ਆਈਆਂ ਸੀ ਨਾ, ਉਹਨਾਂ ਨੇ ਤਕਰੀਬਨ ਸਾਰੇ ਗਮਲੇ ਵਗੈਰਾ ਵੀ ਖਰਾਬ ਕਰ ਦਿੱਤੇ ਆ, ਕਿਉਂਕਿ ਇਹਨਾਂ ਦਾ ਪੇਂਟ ਵਗੈਰਾ ਵੀ ਉਤਰ ਗਿਆ ਤੇ ਪੂਰੇ ਦੇ ਪੂਰੇ ਨਾ ਸੁੱਕੇ ਪਏ ਨੇ ਹੁਣ ਗਮਲੇ। ਤੇ ਪਾਮ ਨੂੰ ਤਾਂ ਵੈਸੇ ਵੀ ਕਹਿੰਦੇ ਬਹੁਤ ਘੱਟ ਮਾਤਰਾ ਦੇ ਵਿੱਚ, ਜਦੋਂ ਬਿਲਕੁਲ ਹੀ ਗਮਲਾ ਸੁੱਕ ਜੇ ਉਦੋਂ ਹੀ ਪਾਣੀ ਦੇਣਾ ਚਾਹੀਦਾ, ਹੈ ਨਾ। ਤੇ ਸਾਰੇ ਬੂਟੇ ਵੈਸੇ ਆਏਂ ਆ ਵੀ ਮੈਨੂੰ ਤਾਂ ਇਹ ਸੀਗਾ ਵੀ ਜਿਸ ਹਿਸਾਬ ਨਾਲ ਹੁਣ ਬਾਰਿਸ਼ ਹੋ ਰਹੀ ਸੀ ਨਾ, ਉਸ ਹਿਸਾਬ ਨਾਲ ਕਿ ਮੇਰੇ ਸਾਰੇ ਬੂਟੇ ਖਰਾਬ ਹੋ ਜਾਣੇ ਆ, ਪਰ ਬਚ ਗਏ। ਤੇ ਤਕਰੀਬਨ ਨਵੇਂ ਬੂਟੇ ਆ, ਦੇਖੋ ਤੁਲਸੀਆਂ ਬਹੁਤ ਹੋ ਰਹੀਆਂ ਨੇ, ਬਹੁਤ ਜ਼ਿਆਦਾ ਬੂਟਿਆਂ 'ਚ ਆਪਣੇ ਆਪ ਹੀ ਹੋਈ ਜਾਂਦੀਆਂ ਨੇ। ਤੇ ਇੱਕ ਇਹ ਹੈਗਾ ਮੇਰਾ ਮਨੀ ਪਲਾਂਟ। ਮਨੀ ਪਲਾਂਟ ਮੈਂ 3-4 ਦਿਨਾਂ ਤੋਂ ਸੋਚ ਰਹੀ ਸੀਗੀ ਕਿ ਇਸ ਨੂੰ ਨਾ ਥੋੜ੍ਹਾ ਜਿਹਾ ਬੰਨ੍ਹ ਕੇ ਇਹਦੀ ਸੈਟਿੰਗ ਕੀਤੀ ਜਾਵੇ। ਆਹ ਦੇਖੋ ਕਿੰਨੇ ਕਿੰਨੇ ਵੱਡੇ ਇਹਦੇ ਤਣੇ ਨਿਕਲ ਆਏ। ਬਾਰਿਸ਼ ਦੇ ਵਿੱਚ ਬਹੁਤ ਵਧੀਆ ਗਰੋਥ ਹੋਈ ਹੈ ਇਹਨਾਂ ਦੀ ਬੂਟਿਆਂ ਦੀ, ਤੇ ਪੂਰੀ ਤਰ੍ਹਾਂ ਫੈਲ ਚੁੱਕਿਆ ਇਹ। ਆਹ ਸਾਰਾ ਇੱਥੋਂ ਉਸ ਹਫ਼ਤੇ ਹੀ ਆਹ ਸਾਰੀ ਟਾਹਣੀ ਜਿਹੀ ਇਹਦੀ ਨਿਕਲੀ ਆ। ਤੇ ਹੁਣ ਇਹਨੂੰ ਆਪਾਂ ਨਾ ਅੱਗੇ ਦੇ ਅੱਗੇ ਐਵੇਂ ਬੰਨ੍ਹ ਕੇ ਇੱਥੇ ਤੱਕ ਫਿਕਸ ਕਰ ਦਾਂਗੇ ਉੱਪਰ ਤੱਕ, ਤੇ ਹੋਰ ਵੀ ਸੋਹਣਾ ਲੱਗੂਗਾ, ਹੈ ਨਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਮੇਰਾ ਇਹ ਸੋਹਣਾ ਜਿਹਾ ਮਨੀ ਪਲਾਂਟ ਵਧੀਆ ਲੱਗਿਆ ਹੋਊਗਾ ਤੇ ਹਰ ਇੱਕ ਨੂੰ ਲਗਾਉਣਾ ਚਾਹੀਦਾ, ਹੈ ਨਾ, ਆਪਦੇ ਆਪਦੇ ਘਰੇ ਜ਼ਰੂਰ ਲਗਾਓ ਐਵੇਂ ਦੇ ਬੂਟੇ। ਇਹ ਬਹੁਤ ਈਜ਼ੀਲੀ ਗਰੋ ਹੋ ਜਾਂਦਾ। ਇਹ ਦੇਖੋ, ਇਹ ਤਣੇ ਆ ਨਾ ਜਿਹੜੇ, ਇੱਥੋਂ ਜਿੰਨੀਆਂ ਵੀ ਤੁਹਾਨੂੰ ਇਹ ਜੜ੍ਹਾਂ ਦਿਖ ਰਹੀਆਂ ਨੇ, ਇਹਨਾਂ ਨੂੰ ਕੱਟ ਕੱਟ ਕੇ ਇਕੱਲਾ ਇਕੱਲਾ ਪੀਸ ਬਣਾ ਕੇ ਲਗਾ ਦਿਓ। ਜਿੰਨੀਆਂ ਜੜ੍ਹਾਂ ਦਿਖ ਰਹੀਆਂ ਨੇ, ਇਕੱਲਾ ਇਕੱਲਾ ਤਣਾ, ਓਨੇ ਮਨੀ ਪਲਾਂਟ ਦੇ ਬੂਟੇ ਤਿਆਰ ਹੋ ਜਾਣਗੇ ਇਸ ਤੋਂ। ਇਹ ਵੀ ਬਹੁਤ ਸੋਹਣਾ, ਇਹ ਤੋਂ ਵੀ ਅੱਗੇ ਦੇ ਅੱਗੇ ਬੂਟੇ ਗਰੋ ਹੋ ਜਾਂਦੇ ਆ, ਪਰ ਮੈਂ ਇਹ ਇਕੱਲਾ ਹੀ ਰੱਖਿਆ ਹੋਇਆ ਗਮਲੇ ਦੇ ਵਿੱਚ, ਬਹੁਤ ਸੋਹਣਾ ਲੱਗ ਰਿਹਾ, ਹੈ ਨਾ। ਤੇ ਇਹ ਤਾਂ ਸਪੈਸ਼ਲੀ ਆਪਾਂ ਇਹ ਮਨੀ ਪਲਾਂਟ ਆਪਣਾ ਕਰਾਂਗੇ ਫਿਕਸ। ਇਹ ਗਿੱਟੀਆਂ ਲੈ ਲਈਆਂ ਥੋੜ੍ਹੀਆਂ ਜਿਹੀਆਂ ਤੇ ਥੋੜ੍ਹੀ ਜਿਹੀ ਵਾਈਟ ਕਲਰ ਦੀ ਡਾਈਸ ਵਗੈਰਾ ਲੈ ਲਈਆਂ। ਇਹਦੇ ਨਾਲ ਆਪਾਂ ਪ੍ਰੋਪਰਲੀ ਬੰਨਾਂਗੇ, ਹੈ ਨਾ, ਮਨੀ ਪਲਾਂਟ ਨੂੰ ਉੱਪਰ ਫਿਕਸ ਕਰਕੇ। ਮੈਂ ਨਾ ਇਹ ਗਿੱਟੀਆਂ ਲਗਾ ਕੇ ਟਾਈਆਂ ਨਾਲ ਫਿਕਸ ਕਰਤਾ। ਜਿਹੜੀ ਐਕਸਟਰਾ ਟਾਈ ਹੋਊਗੀ ਉਹਨੂੰ ਆਪਾਂ ਕੱਟ ਦਾਂਗੇ। ਇਹਦੇ ਨਾਲ ਕੀ ਹੈ, ਜੇ ਆਪਾਂ ਡਾਇਰੈਕਟ ਗਿੱਟੀਆਂ ਦੇ ਵਿੱਚ ਫਿਕਸ ਕਰਾਂਗੇ ਨਾ, ਉਹ ਤਣਾ ਵਿੱਚੇ ਵਿੱਚ ਉਹ ਅੱਗੇ ਗਰੋ ਨਹੀਂ ਕਰੂਗਾ, ਹੈ ਨਾ, ਤੇ ਉਹ ਸੁੱਕਣ ਲੱਗ ਜੂ ਬੂਟਾ ਉੱਥੋਂ। ਇਸ ਕਰਕੇ ਇਹਨਾਂ ਨੂੰ ਖੁੱਲ੍ਹੀ ਸਪੇਸ ਵੀ ਚਾਹੀਦੀ ਆ। ਇਸ ਤਰ੍ਹਾਂ ਆਪਾਂ ਫਿਕਸ ਕਰਕੇ ਆਪਣਾ ਮਨੀ ਪਲਾਂਟ ਤਿਆਰ ਕਰ ਲਿਆ। ਹੁਣ ਇਹ ਇੰਨਾ ਇੱਥੇ ਤੱਕ ਪਹੁੰਚ ਗਿਆ, ਇੱਥੋਂ ਤੋਂ ਲੈ ਕੇ ਇੱਥੇ ਤੱਕ ਪਹੁੰਚ ਗਿਆ। ਹੁਣ ਇਹਨੂੰ ਇੱਥੇ ਪੂਰਾ ਲਿਆਉਣਾ ਗਾ ਇਸ ਦਰਵਾਜ਼ੇ ਤੱਕ। ਦੂਸਰਾ ਮਨੀ ਪਲਾਂਟ ਹੁੰਦਾ ਨਾ, ਉਹਦਾ ਮੈਨੂੰ ਕਲਰ ਨਹੀਂ ਪਸੰਦ, ਇਹਦਾ ਕਲਰ ਮੈਨੂੰ ਬਹੁਤ ਪਿਆਰਾ ਲੱਗਦਾ। ਦੇਖੋ ਪੈਰਟ ਕਲਰ ਹੈ, ਹਨਾ, ਇੰਨਾ ਸੋਹਣਾ ਲੱਗਦਾ, ਨਵੇਂ ਨਵੇਂ ਪੱਤੇ ਤੇ ਗਰੋ ਕਰਨਾ ਕੋਈ ਔਖਾ ਨਹੀਂ ਹੈਗਾ, ਬਹੁਤ ਈਜ਼ੀਲੀ ਗਰੋ ਹੋ ਜਾਂਦਾ ਮਨੀ ਪਲਾਂਟ। ਤੇ ਹੁਣ ਮੈਂ ਜਿਹੜੇ ਉਸ ਦਿਨ ਬੂਟੇ ਲੈ ਕੇ ਆਈ ਸੀ ਨਾ, ਉਹ ਵੀ ਤੁਹਾਨੂੰ ਦਿਖਾਉਂਦੀ ਹਾਂ। ਇਹ ਬੂਟੇ ਨਾ ਮੈਂ ਹਜੇ ਲਗਾਏ ਨਹੀਂ ਸੀਗੇ, ਜਿਵੇਂ ਇਹ ਹੈਗੀ ਆ ਤੁਲਸੀ ਦਾ ਬੂਟਾ ਤੇ ਇਹ ਹੈਗਾ ਬੋਗਨਵਿਲੀਆ ਤੇ ਇੱਕ ਹੋਰ ਬੋਗਨਵਿਲੀਆ, ਇਹ ਵਾਲਾ ਬੋਗਨਵਿਲੀਆ ਗਾ ਤੇ ਨਾਲ ਹੀ ਇਹਦੇ ਇੱਕ ਗੁਲਾਬ ਰੱਖਿਆ ਹੋਇਆ ਗਾ, ਇੱਕ ਹੋਰ ਵੀ ਸੀ, ਆਹ ਹੋ ਗਿਆ। ਇਹ ਵਿੱਚ ਹੀ ਪਿਆ ਇੱਕ ਗੁਲਹੜ ਦਾ ਪੌਦਾ, ਹਨਾ, ਕਿਉਂਕਿ ਮੈਂ ਦੇਖਿਆ ਜ਼ਿਆਦਾਤਰ ਕਿ ਜਦੋਂ ਵੀ ਤੁਸੀਂ ਨਵੇਂ ਪੌਦੇ ਵਗੈਰਾ ਲਿਆਓ ਨਾ, ਉਹਨਾਂ ਨੂੰ ਇੱਕਦਮ ਲਿਆ ਕੇ ਬੀਜਣਾ ਨਹੀਂ ਚਾਹੀਦਾ। ਉਹਨਾਂ ਨੂੰ ਥੋੜ੍ਹਾ ਜਿਹਾ ਉਹਨਾਂ ਦੇ ਵਿੱਚ ਨਾਲ ਵਾਲੇ ਪੌਦਿਆਂ ਦੇ ਵਿੱਚ ਰੱਖ ਦਿਓ ਤਾਂ ਜੋ ਉਹ ਉਸ ਮਾਹੌਲ ਦੇ ਵਿੱਚ ਢਲ ਸਕਣ, ਕਿਉਂਕਿ ਇਹ ਵੀ ਇੱਕ ਤਰ੍ਹਾਂ ਦੇ ਜਿਉਂਦੇ ਜਾਗਦੇ ਪੌਦੇ ਹੁੰਦੇ ਨਾ, ਬਹੁਤ ਸੋਹਣੇ ਆ। ਦੇਖੋ ਔਲੇ ਦਾ ਦਰਖਤ ਕਿੰਨਾ ਸੋਹਣਾ ਬਣਿਆ ਹੋਇਆ, ਇਹ ਗੇਂਦਿਆਂ ਦੇ ਵਿੱਚ ਲੁਕਿਆ ਹੋਇਆ। ਇਹਦੇ ਨਾਲ ਇਹ ਔਲਾ ਔਲੀ ਦੋ ਇਕੱਠੇ ਲਾ ਦਿੰਦੇ ਨੇ। ਇੱਕ ਬੂਟਾ ਮੇਰਾ ਸੁੱਕ ਗਿਆ ਸੀਗਾ ਤੇ ਇੱਕ ਰਹਿ ਗਿਆ, ਹੁਣ ਇਹਦੀ ਜਗ੍ਹਾ ਤੇ ਇੱਕ ਹੋਰ ਲਿਆ ਕੇ ਲਾਉਂਗੀ ਨਾਲ ਇਹਦੇ। ਮੇਨ ਕੰਮ ਇਹ ਰਹਿ ਗਿਆ ਕਿ ਇਹਨਾਂ ਨੂੰ ਨਾ ਪ੍ਰੋਪਰ ਆਪਾਂ ਕਿਸੇ ਤਰ੍ਹਾਂ ਗਮਲਿਆਂ ਨੂੰ ਸਾਰਿਆਂ ਨੂੰ ਪੇਂਟ ਕਰਾਂਗੇ ਤਾਂ ਜੋ ਇਹਨਾਂ ਨੂੰ ਆਪਾਂ ਦੁਬਾਰਾ ਤੋਂ, ਕਿਉਂਕਿ ਅਗਰ ਪੇਂਟ ਹੁੰਦੇ ਰਹਿਣਗੇ ਤਾਂ ਇਹ ਲੌਂਗ ਟਾਈਮ ਚੱਲ ਜਾਂਦੇ ਆ, ਨਹੀਂ ਤਾਂ ਇਹ ਪੂਰੇ ਦੇ ਪੂਰੇ ਖਰਾਬ ਹੋ ਜਾਂਦੇ ਇਹਨਾਂ ਦਾ ਸੀਮੈਂਟ ਵਗੈਰਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਹੋਊਗੀ। ਓਕੇ ਜੀ, thank you, bye bye.